ਕਰਨ ਵੀਡੀਓ ਦੇਖੇ ਬਿਨਾਂ ਰਿਹਾ ਨਹੀਂ ਜਾਂਦਾ, ਕਮੈਂਟ ਉਹ ਕਰ ਨਹੀਂ ਸਕਦੇ। ਸਾਰੇ ਦੇ ਸਾਰੇ ਅਨਪੜ੍ਹ ਨੇ ਮੈਨੂੰ ਵੀਡੀਓ ਦੇਖਣ ਵਾਲੇ ਮੇਰੇ। ਮੈਂ ਬਾਹਰ ਨਿਕਲਦੀ ਆ, ਮੇਰੇ ਉੱਪਰ ਗਰਦਾ ਪੈਂਦਾ, ਫਿਰ ਤਾਂ ਕਰਕੇ ਰਾਹ ਛਿੜਕਦੇ ਆ ਖੇਤਾਂ ਨੂੰ।
ਕੀ ਤੋੜਨਾ? ਹੁਣ ਬਾਈ ਕੀ ਹਾਲ ਆ ਸਾਰਿਆਂ ਨੂੰ? ਅੱਜ ਆਪਾਂ ਬਲੌਗ ਬਣਾਉਣ ਲੱਗੇ ਆ।
ਦਾ ਵਿਆਹ ਹੋਇਆ ਜਦੋਂ ਦਾ ਆਗਾ ਆਹ ਵਾਧੂ ਆ ਸਰਨ, ਸਰਨ ਨੂੰ ਸਾਗ ਕਿਹੜਾ ਆਏ ਆ ਵੀ ਹੁਣ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਸ਼ੁਰੂ ਕਰਨ ਲੱਗੇ ਹਾਂ। ਟਾਈਮ ਜਿਹੜਾ ਸਾਢੇ ਤਿੰਨ ਤੋਂ ਉੱਪਰ ਦਾ ਹੀ ਹੋ ਗਿਆ ਹੁਣ, ਕਿਉਂਕਿ ਜੁਝਾਰ ਘਰੇ ਆ ਗਿਆ। ਚਾਰ ਵੱਜ ਗਏ, ਤਿੰਨ ਪੰਜਾਹ ਹੋ ਗਏ ਆ। ਜੁਝਾਰ ਘਰੇ ਆ ਗਿਆ ਤੇ ਦਿਖਾਉਂਗੀ, ਕਹਿੰਦਾ ਮੈਨੂੰ ਨਾ ਦਿਖਾਇਓ, ਦਿਖਾਉਂਗੀ
ਮੈਨੂੰ ਨਾ ਦਿਖਾਇਓ। ਨਾ ਦਿਖਾਈ ਕੋਈ ਨਹੀਂ।
ਦਿਖਾਉਂਗੀ ਦਿਖਾਉਂਗੀ। ਮੈਂ ਚੈਨਲ ਦਾ ਨਾਮ ਮੋੜ ਕੇ ਫੇਰ ਜੁਝਾਰ ਵਲੌਗਸ ਰੱਖ ਦੂੰ। ਹੈਂ,
ਮੈਂ ਕਿਹਾ ਵੇਖਿਓ।
ਮੋੜ ਕੇ ਦੁਬਾਰਾ ਰੱਖ ਦੂੰ ਜੁਝਾਰ ਵਲੌਗਸ। ਤੇ ਕੀ ਗੱਲ ਕਰਦੇ ਸੀ ਆਪਾਂ? ਤੁਸੀਂ ਠੀਕ ਠਾਕ ਹੋ ਸਾਰੇ ਵਧੀਆ? ਤੇ ਚਾਹ ਚੁ ਪੀ ਲਈ ਹੋਣੀ ਆ ਹਨਾ ਤੁਸੀਂ ਤਾਂ। ਮੈਂ ਰੱਖਿਆ ਹੋਇਆ ਦੁੱਧ ਬਣਨਾ, ਮੈਂ ਘੱਟ ਕਰਤਾ ਸੀ ਇੰਡਕਸ਼ਨ, ਮੈਂ ਕਿਹਾ ਹੋਰ ਨਾ ਮਿੰਟੋ ਮਿੰਟੀ ਉਬਾਲਾ ਮਾਰ ਜੇ, ਦੁੱਧ ਪੁੱਤ ਦੇ ਉਬਾਲ ਦਾ ਕੋਈ ਪਤਾ ਨਹੀਂ ਕਦੋਂ ਮਾਰ ਜੇ। ਤੇ ਟਾਈਮ ਯਾਰ ਇਹ ਵੀ ਕੰਮ ਸਵੇਰੇ ਸਵੇਰੇ ਸ਼ੁਰੂ ਕਰ ਲਵੇ ਤਾਂ ਹੀ ਨਾਲ ਦੀ ਨਾਲ ਹੁੰਦਾ, ਨਹੀਂ ਤਾਂ ਵੀ ਜੇ ਕਹੇ ਵੀ ਆਹ ਕੰਮ ਕਰਕੇ ਕੈਮਰਾ ਔਨ ਕਰਦੀ ਆਂ, ਆਹ ਕਰਕੇ ਕੈਮਰਾ ਔਨ ਕਰਦੀ ਆਂ, ਤਾਂ ਹੁੰਦਾ ਹੀ ਨਹੀਂਗਾ।
ਕੁੜੀ ਆ।
ਹੁਣ ਵੀ ਦੇਖ ਲਓ ਲੈ ਚਾਰ ਵੱਜ ਗਏ, ਕੰਮ ਕੋਈ ਵੀ ਨਹੀਂ ਹੋਇਆ, ਪਤਾ ਨਹੀਂ ਕੀ।
ਨਿੱਕਾ ਜਿਹਾ ਬ੍ਰੈਡ, ਨਿੱਕਾ।
ਨਿੱਕਾ ਜਿਹਾ ਬ੍ਰੈਡ ਤੇ ਜੁਝਾਰ ਨੇ ਤਾਂ ਖਾ ਲਏ। ਕੀ ਕਰਕੇ ਬ੍ਰੈਡ ਖਾ ਲਏ ਤੇ ਬ੍ਰੈਡ ਤੇ ਉਹਨਾਂ ਦੀ ਬਾਹਰ ਮੋਟਰ ਚੱਲਦੀ ਆ, ਉਹ ਬਾਹਰ ਨੇ ਕਣਕ ਨੂੰ ਪਾਣੀ ਲਾ ਰਹੇ ਨੇ। ਜਦੋਂ ਕਣਕ ਨੂੰ ਪਹਿਲਾਂ ਪਹਿਲਾਂ ਪਾਣੀ ਲੱਗੇ ਤੋੜੀਏ ਤੇ ਉਦੋਂ ਪਤਾ ਨਹੀਂ ਕੀ ਗਾਣਾ ਆ, ਬਹੁਤ ਸੋਹਣਾ ਆ। ਖੜੂਗਾ ਕੈਮਰਾ ਕਿ ਨਹੀਂ, ਹੋਰ ਨਾ ਮੂਹਰੇ ਨੂੰ ਗਿਰ ਜੇ। ਮੈਂ ਦੁੱਧ 'ਚ ਮਿੱਠਾ ਪਾ ਲਵਾਂ ਤੇ ਨਾਲ ਨਾਲ ਤੁਹਾਡੇ ਨਾਲ ਗੱਲਬਾਤ ਕਰ ਲਵਾਂ। ਭਾਫਾਂ ਉੱਡਦੀਆਂ ਤੁਹਾਨੂੰ ਦਿਖਦੀਆਂ ਹੋਣੀਆਂ। ਹੋ ਹੋ ਥੋੜਾ ਜਿਹਾ ਮਸਾਲਾ ਵੀ ਪਾ ਦਈਏ।
ਮੰਮੀ, ਛੋਟੀ ਕਲਾਸ ਵਿੱਚ ਇੱਕ ਨੂੰ ਫਸਾ ਦਿੱਤੇ ਕੀ ਹੋਇਆ?
ਹਾਂਜੀ, ਹਜੇ ਪਸ਼ੂਆਂ ਨੂੰ ਪਾਣੀ ਪੂਣੀ ਪਿਲਾਉਣਾ, ਪਰਮ ਵੀ ਪਤਾ ਨਹੀਂ ਕਿੱਧਰ ਨੂੰ ਗਿਆ। ਤੇ ਮੈਂ ਆਪਦੇ ਲਈ ਚਾਹ ਬਣਾਉਣੀ ਆ, ਚਾਹ ਨਾਲ ਥੋੜੀ ਜਿਹੀ ਪੰਜੀਰੀ ਖਾਣੀ ਆ, ਭੁੱਖ ਲੱਗਿਆ ਆਉਂਦੀ ਆ।
ਮੰਮੀ, ਮੰਮੀ,
ਪਤਾ ਨੀ ਯਾਰ ਕੀ ਹੋਇਆ, ਦੋ ਤਿੰਨ ਦਿਨ ਹੋ ਗਏ ਕਿਸੇ ਕੰਮ ਕਾਬੂ 'ਚ ਹੀ ਨਹੀਂ ਆਉਂਦਾ ਗਾ, ਸਮਝ ਨਹੀਂ ਲੱਗਦੀ ਗੀ।
ਮੰਮੀ,
ਇੱਕ ਨਿਆਣਿਆਂ ਦੇ ਅੱਡੋ ਅੱਡ ਰਾਹ। ਹਾਂ
ਛੋਟੀ ਕਲਾਸ ਵਿੱਚ ਜਦੋਂ ਤੁਸੀਂ ਪਾਠ ਕਰਦੇ ਸੀ।
ਹੂੰ
ਇੱਕ ਲਿਓਨਾ ਲਿਓਨਾ ਪੜ੍ਹ ਦਿੰਦਾ ਹੁੰਦਾ ਸੀ।
ਕੀ ਹੁੰਦਾ ਸੀ?
ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀ ਕਲਾਸ ਵਿੱਚ, ਇੱਕ ਕੋਈ ਵਿੱਚ ਪੜ੍ਹ ਦਿੰਦੀ ਸੀ ਚੂਹਾ ਚੂਹਾ ਕਲਾਸ ਵਿੱਚ।
ਹਾਂ, ਕੀ ਬਣ ਜਾਂਦੀ ਸੀ?
ਬਣ ਜਾਂਦਾ ਹੁੰਦਾ ਸੀ।
ਚੂਹਾ ਚੂਹਾ ਸਾਡੀ ਕਲਾਸ 'ਚ?
ਹਾਂ ਹਾਂ।
ਮੈਨੂੰ ਨਹੀਂ ਪਤਾ।
ਤੈਨੂੰ ਉਹ ਚਾਹ ਦੀ ਨਹੀਂ ਪਤਾ ਹੋਣਾ।
ਸੌ ਸਾਲ ਹੋ ਗਏ ਮੈਨੂੰ ਸਕੂਲ ਛੱਡੇ ਨੂੰ, ਮੈਨੂੰ ਯਾਦ ਆ? ਮੈਂ ਭੁੱਲ ਗਈ ਸਾਰਾ ਕੁਝ,
ਸੌ ਸਾਲ, ਸੌ ਸੌ ਸਾਲ ਦੀ ਹਲੇ ਆਪ ਨਹੀਂ।
ਮੈਂ ਸਾਰਾ ਕੁਝ ਭੁੱਲ ਗਈ। ਮੈਨੂੰ ਤਾਂ ਕੁਛ ਵੀ ਯਾਦ ਨਹੀਂ, ਮੈਂ ਕੌਣ ਆ, ਕਿੱਥੋਂ ਆ, ਕੀ ਆ, ਕਾਹਤੇ ਆ, ਕਿਹਦੇ ਕਰਕੇ ਆ, ਮੈਨੂੰ ਨਹੀਂ ਕੁਛ ਵੀ ਯਾਦ।
ਸੌ ਸਾਲ ਦੀ ਤੂੰ ਯਾਦ ਨਹੀਂ। ਉਹ ਕੀ ਸੋਚਦਾ ਹੁੰਦਾ? ਨਾ ਨਾ।
ਕੁਛ ਵੀ ਯਾਦ ਕਾਤੇ ਨੀਗਾ। ਹੁਣ ਜਦੋਂ ਦਾ ਵਿਆਹ ਹੋਇਆ, ਜਦੋਂ ਦਾ ਤੂੰ ਹੋਇਆ, ਉਦੋਂ ਦੀ ਤਾਂ ਇਹੀ ਫਿਕਰ ਲੱਗੀ ਪਈ ਆ, ਕੀ ਧਰਨਾ ਕੀ ਧਰਨਾ। ਇਹ ਸਾਰੀਆਂ ਲੇਡੀਜ਼ ਦੇ ਇਹੀ ਪ੍ਰੋਬਲਮ ਹੋਣੀ ਆ। ਹੁਣ ਮੈਨੂੰ ਐਂ ਵੱਡ ਵੱਡ ਫਿਕਰ ਖਾਂਦਾ ਵੀ ਮੈਂ ਕਿਹਾ ਸੀ ਅੱਜ ਮੈਂ ਸਾਗ ਧਰੂੰਗੀ, ਨਾ ਸਾਗ ਧਰਿਆ ਮੇਰੇ ਨਾਲ ਤਾਂ ਉਹ ਗੱਲ ਹੋ ਗਈ, ਨਾ ਸੁੱਕਦੀ ਨਾ ਗੱਤੇ ਆ। ਸਮਝ ਨਹੀਂ ਲੱਗਦੀ ਹੁਣ ਕੀ ਕਰਾਂ।
ਭਾਈ ਕੀ ਬਣਾਇਆ?
ਹੁਣ ਤਾਂ ਪਹਿਲਾਂ ਚਾਹ ਪੀਣੀ ਆ, ਚਾਹ ਪੀ ਕੇ ਦਿਮਾਗ ਸੈੱਟ ਕਰਦੀ ਆ, ਫਿਰ ਦੇਖਦੀ ਆ ਕੋਈ ਦਾਲ ਸਬਜ਼ੀ ਬਣਾਉਂਦੇ ਆ।
ਭਾਈ ਕੀ ਬਣਾਇਆ?
ਜੇ ਟਾਈਮ ਰਿਹਾ ਤਾਂ ਫਿਰ ਇਹਨਾਂ ਨੇ ਪਾਣੀ ਵੀ ਲਾ ਦੇਣਾ ਮੈਨੂੰ ਲੱਗਦਾ ਹਰੇ ਨੂੰ, ਸਾਗ ਨੂੰ ਪਾਣੀ ਲਾ ਦੇਣਾ ਆਪਾਂ, ਫਿਰ ਸਾਗ ਵੀ ਤੋੜ ਕੇ ਲੈ ਕੇ ਆਉਂਦੇ ਆ। ਦੇਖਦੇ ਆ ਵੀ ਕੀ ਕੀ ਬਣਦਾ। ਚਾਰ ਵੱਜ ਗਏ, ਚਾਰ ਤੋਂ ਹੈਗਾ ਇੱਕ ਘੰਟੇ ਦਾ ਟਾਈਮ ਆ ਆਪਣੇ ਕੋਲ, ਚਾਰ ਤੋਂ ਪੰਜ, ਉਦੋਂ ਬਾਅਦ ਤਾਂ ਦਿਨ ਛਿਪ ਜਾਂਦਾ ਆ। ਚਲੋ ਦੇਖਦੇ ਆ।
ਭਾਈ ਕੀ ਬਣਾਇਆ?
ਤੇ ਹੁਣ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਆ ਜੀ? ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਵਧੀਆ ਜਿਹਾ ਕਮੈਂਟਸ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਮੈਂਟ ਵਧੀਆ ਵਧੀਆ ਕਰਿਆ ਕਰੋ। ਵੈਸੇ ਤਾਂ ਮੈਨੂੰ ਜੋ ਕਮੈਂਟ ਕਰਦਾ ਮੇਰਾ ਭੈਣ ਭਰਾ ਉਹ ਵਧੀਆ ਹੀ ਕਰਦਾ, ਨਹੀਂ ਤਾਂ ਬਾਕੀ ਸਾਰੇ ਅਨਪੜ੍ਹ ਨੇ, ਸਾਰੇ ਦੇ ਸਾਰੇ ਅਨਪੜ੍ਹ ਨੇ ਮੈਨੂੰ ਵੀਡੀਓ ਦੇਖਣ ਵਾਲੇ ਮੇਰੇ।
ਅੱਛਾ, ਤੇਰੇ ਨਾਲ।
ਜਦ ਤੁਸੀਂ ਕਮੈਂਟ ਨਹੀਂ ਕਰਦੇ ਮੈਂ ਤਾਂ ਹੀ ਉਹ ਕਹਿੰਦੀ ਆ ਤੁਹਾਨੂੰ, ਤੁਸੀਂ ਇੱਕ ਦੋ ਵਰਡ ਨਹੀਂ ਲਿਖ ਸਕਦੇ? ਮੈਂ ਤੁਹਾਡੇ ਲਈ ਵੀਡੀਓ ਵੀ ਬਣਾਉਣੀ ਆ ਰੋਜ਼, ਪਰ ਵਿਚਾਰੇ ਕਿਵੇਂ ਕਰਨ ਕਮੈਂਟ, ਉਹ ਕਿੱਥੋਂ ਕਰਨ ਕਮੈਂਟ? ਉਹ ਰਿਸ਼ਤੇਦਾਰ ਨੇ, ਕੁੱਤੇ ਦੇ ਵੱਢੇ ਹੋਏ ਨੇ ਸਾਰੇ। ਅਵੇ ਤਾਂ ਹੀ ਤਾਂ ਕਮੈਂਟ ਨਹੀਂ ਕਰਦੇ। ਹੁਣ ਉਹ ਵਿਚਾਰੇ ਕੀ ਕਰਨ, ਵੀਡੀਓ ਦੇਖੇ ਬਿਨਾਂ ਰਿਹਾ ਨਹੀਂ ਜਾਂਦਾ, ਕਮੈਂਟ ਉਹ ਕਰ ਨਹੀਂ ਸਕਦੇ, ਪਿੱਠ ਪਿੱਛੇ ਗਾਲਾਂ ਕੱਢ ਸਕਦੇ ਨੇ, ਕੱਢੀ ਜਾਓ। I don't know care, ਅਸੀਂ ਕੋਈ ਕੇਅਰ ਨਹੀਂ ਕਰਦੇ। ਜਿਹਨੇ ਭੌਂਕਣਾ ਭੌਂਕੋ, ਠੀਕ ਆ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਸ਼ੁਰੂ ਕਰਨ ਲੱਗੇ ਹਾਂ। ਟਾਈਮ ਜਿਹੜਾ ਸਾਢੇ ਤਿੰਨ ਤੋਂ ਉੱਪਰ ਦਾ ਹੀ ਹੋ ਗਿਆ ਹੁਣ, ਕਿਉਂਕਿ ਜੁਝਾਰ ਘਰੇ ਆ ਗਿਆ। ਚਾਰ ਵੱਜ ਗਏ, ਤਿੰਨ ਪੰਜਾਹ ਹੋ ਗਏ ਆ। ਜੁਝਾਰ ਘਰੇ ਆ ਗਿਆ ਤੇ ਦਿਖਾਉਂਗੀ, ਕਹਿੰਦਾ ਮੈਨੂੰ ਨਾ ਦਿਖਾਇਓ, ਦਿਖਾਉਂਗੀ
ਮੈਨੂੰ ਆ ਦਿਖਾਇਓ। ਨਾ ਕੋਈ ਕੋਈ ਨਹੀਂ।
ਦਿਖਾਉਂਗੀ ਦਿਖਾਉਂਗੀ। ਮੈਂ ਚੈਨਲ ਦਾ ਨਾਮ ਮੋੜ ਕੇ ਫੇਰ ਜੁਝਾਰ ਵਲੌਗਸ ਰੱਖ ਦੂੰ। ਹੈਂ,
ਮੈਂ ਕਿਹਾ ਵੇਖਿਓ।
ਮੋੜ ਕੇ ਦੁਬਾਰਾ ਰੱਖ ਦੂੰ ਜੁਝਾਰ ਵਲੌਗਸ। ਤੇ ਕੀ ਗੱਲ ਕਰਦੇ ਸੀ ਆਪਾਂ? ਤੁਸੀਂ ਠੀਕ ਠਾਕ ਹੋ ਸਾਰੇ ਵਧੀਆ? ਤੇ ਚਾਹ ਚੂ ਪੀ ਲਈ ਹੋਣੀ ਆ ਹਨਾ ਤੁਸੀਂ ਤਾਂ? ਮੈਂ ਰੱਖਿਆ ਹੋਇਆ ਦੁੱਧ ਬਣਨਾ, ਮੈਂ ਘੱਟ ਕਰਤਾ ਸੀ ਇੰਡਕਸ਼ਨ, ਮੈਂ ਕਿਹਾ ਹੋਰ ਨਾ ਮਿੰਟੋ ਮਿੰਟੀ ਉਬਾਲਾ ਮਾਰ ਜੇ, ਦੁੱਧ ਪੁੱਤ ਦੇ ਉਬਾਲ ਦਾ ਕੋਈ ਪਤਾ ਨਹੀਂ ਕਦੋਂ ਮਾਰ ਜੇ। ਤੇ ਟਾਈਮ ਯਾਰ ਇਹ ਵੀ ਕੰਮ ਸਵੇਰੇ ਸਵੇਰੇ ਸ਼ੁਰੂ ਕਰ ਲਵੇ ਤਾਂ ਹੀ ਨਾਲ ਦੀ ਨਾਲ ਹੁੰਦਾ, ਨਹੀਂ ਤਾਂ ਵੀ ਜੇ ਕਹੇ ਵੀ ਆਹ ਕੰਮ ਕਰਕੇ ਕੈਮਰਾ ਔਨ ਕਰਦੀ ਆਂ, ਆਹ ਕਰਕੇ ਕੈਮਰਾ ਔਨ ਕਰਦੀ ਆਂ, ਤਾਂ ਹੁੰਦਾ ਹੀ ਨਹੀਂਗਾ।
ਕੁੜੀ
ਹੁਣ ਵੀ ਦੇਖ ਲਓ, ਲੈ ਚਾਰ ਵੱਜ ਗਏ, ਕੰਮ ਕੋਈ ਵੀ ਨਹੀਂ ਹੋਇਆ, ਪਤਾ ਨਹੀਂ ਕੀ।
ਇਹ ਨਿੱਕਾ ਜਿਹਾ ਬ੍ਰੈਡ, ਨਿੱਕਾ।
ਨਿੱਕਾ ਜਿਹਾ ਬ੍ਰੈਡ ਤੇ ਜੁਝਾਰ ਨੇ ਤਾਂ ਖਾ ਲਏ। ਕੀ ਕਰਕੇ ਬ੍ਰੈਡ ਖਾ ਲਏ? ਤੇ ਬ੍ਰੈਡ ਤੇ ਉਹਨਾਂ ਦੀ ਬਾਹਰ ਮੋਟਰ ਚੱਲਦੀ ਆ, ਉਹ ਬਾਹਰ ਨੇ ਕਣਕ ਨੂੰ ਪਾਣੀ ਲਾ ਰਹੇ ਨੇ। ਜਦੋਂ ਕਣਕ ਨੂੰ ਪਹਿਲਾਂ ਪਹਿਲਾਂ ਪਾਣੀ ਲੱਗੇ ਤੋੜੀਏ ਤੇ ਉਦੋਂ ਪਤਾ ਨਹੀਂ ਕੀ ਗਾਣਾ ਆ, ਬਹੁਤ ਸੋਹਣਾ ਆ। ਖੜੂਗਾ ਕੈਮਰਾ ਕਿ ਨਹੀਂ, ਹੋਰ ਨਾ ਮੂਹਰੇ ਨੂੰ ਗਿਰ ਜੇ। ਮੈਂ ਦੁੱਧ 'ਚ ਮਿੱਠਾ ਪਾ ਲਵਾਂ ਤੇ ਨਾਲ ਨਾਲ ਤੁਹਾਡੇ ਨਾਲ ਗੱਲਬਾਤ ਕਰ ਲਵਾਂ। ਭਾਫਾਂ ਉੱਡਦੀਆਂ ਤੁਹਾਨੂੰ ਦਿਖਦੀਆਂ ਹੋਣੀਆਂ। ਹੋ ਹੋ, ਥੋੜਾ ਜਿਹਾ ਮਸਾਲਾ ਵੀ ਪਾ ਦਈਏ।
ਮੰਮੀ, ਛੋਟੀ ਕਲਾਸ ਵਿੱਚ ਇੱਕ ਨੂੰ ਫਸਾ ਦਿੱਤੇ ਕੀ ਹੋਇਆ?
ਹਾਂਜੀ, ਹਜੇ ਪਸ਼ੂਆਂ ਨੂੰ ਪਾਣੀ ਪੂਣੀ ਪਿਲਾਉਣਾ, ਪਰਮ ਵੀ ਪਤਾ ਨਹੀਂ ਕਿੱਧਰ ਨੂੰ ਗਿਆ। ਤੇ ਮੈਂ ਆਪਦੇ ਲਈ ਚਾਹ ਬਣਾਉਣੀ ਆ, ਚਾਹ ਨਾਲ ਥੋੜੀ ਜਿਹੀ ਪੰਜੀਰੀ ਖਾਣੀ ਆ, ਭੁੱਖ ਲੱਗਿਆ ਆਉਂਦੀ ਆ।
ਮੰਮੀ,
ਪਤਾ ਹੀ ਯਾਰ ਕੀ ਹੋਇਆ ਹੈ, ਦੋ ਤਿੰਨ ਦਿਨ ਹੋ ਗਏ ਕਿਸੇ ਕੰਮ ਕਾਬੂ 'ਚ ਹੀ ਨਹੀਂ ਆਉਂਦਾਗਾ, ਸਮਝ ਨਹੀਂ ਲੱਗਦੀ ਗੀ।
ਮੰਮੀ,
ਇੱਕ ਨਿਆਣਿਆਂ ਦੇ ਅੱਡੋ ਅੱਡ ਰਾਹ। ਹਾਂ
ਛੋਟੀ ਕਲਾਸ ਵਿੱਚ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀ, ਇੱਕ ਹੋ ਗਿਆ ਕੀ ਹੋ ਗਿਆ ਪੜ੍ਹਦੇ ਸੀ
ਹੂੰ ਕੀ ਹੁੰਦਾ ਸੀ
ਜਦੋਂ ਤੁਸੀਂ ਪੜ੍ਹਦੇ?
ਕਲਾਸ 'ਚ?
ਹਾਂ,
ਮੈਨੂੰ ਨਹੀਂ ਪਤਾ,
ਤੈਨੂੰ ਉਹ ਚਾਹ ਹੀ ਨਹੀਂ ਪਤਾ ਹੋਊਗਾ।
ਸੌ ਸਾਲ ਹੋ ਗਏ ਮੈਨੂੰ ਸਕੂਲ ਛੱਡੇ ਨੂੰ, ਮੈਨੂੰ ਯਾਦ ਆ? ਮੈਂ ਭੁੱਲ ਗਈ ਸਾਰਾ ਕੁਝ,
ਸੌ ਸਾਲ, ਸੌ ਸੌ ਸਾਲ ਦੀ ਹਜੇ ਆਪ ਨਹੀਂ,
ਮੈਂ ਸਾਰਾ ਕੁਝ ਭੁੱਲ ਗਈ। ਮੈਨੂੰ ਤਾਂ ਕੁਛ ਵੀ ਯਾਦ ਨਹੀਂ, ਮੈਂ ਕੌਣ ਆ, ਕਿੱਥੋਂ ਆ, ਕੀ ਆ, ਕਾਹਤੇ ਆ, ਕਿਹਦੇ ਕਰਕੇ ਆ, ਮੈਨੂੰ ਨਹੀਂ ਕੁਛ ਵੀ ਯਾਦ।
ਸੌ ਸਾਲ ਦੀ ਤੂੰ ਯਾਦ ਨਹੀਂ। ਉਹ ਕੀ ਹੋਊਗਾ ਨਾ ਨਾ।
ਕੁਛ ਵੀ ਯਾਦ ਕਾਤੇ ਨੀ ਗਾ। ਹੁਣ ਜਦੋਂ ਤੋਂ ਹੋਇਆ ਉਦੋਂ ਦੀ ਤਾਂ ਇਹੀ ਫਿਕਰ ਲੱਗੀ ਪਈ ਆ, ਕੀ ਧਰਨਾ ਕੀ ਧਰਨਾ। ਇਹ ਸਾਰੀਆਂ ਲੇਡੀਜ਼ ਦੇ ਇਹੀ ਪ੍ਰੋਬਲਮ ਹੋਣੀ ਆ। ਹੁਣ ਮੈਨੂੰ ਐ ਵੱਡ ਵੱਡ ਫਿਕਰ ਖਾਂਦਾ ਵੀ ਮੈਂ ਕਿਹਾ ਸੀ ਅੱਜ ਮੈਂ ਸਾਗ ਧਰੂੰਗੀ, ਨਾ ਸਾਗ ਧਰਿਆ ਮੇਰੇ ਨਾਲ ਤਾਂ ਉਹ ਗੱਲ ਹੋ ਗਈ, ਨਾ ਸੁੱਕਦੀ ਨਾ ਗੱਤੇ ਆ। ਸਮਝ ਨਹੀਂ ਲੱਗਦੀ ਹੁਣ ਕੀ ਕਰਾਂ।
ਭਾਈ ਕੀ ਬਣਾਇਆ?
ਹੁਣ ਤਾਂ ਪਹਿਲਾਂ ਚਾਹ ਪੀਣੀ ਆ, ਚਾਹ ਪੀ ਕੇ ਦਿਮਾਗ ਸੈੱਟ ਕਰਦੀ ਆ, ਫਿਰ ਦੇਖਦੀ ਆ ਕੋਈ ਦਾਲ ਸਬਜ਼ੀ ਬਣਾਉਣੇ ਆ।
ਭਾਈ ਕੀ ਬਣਾਇਆ?
ਜੇ ਟਾਈਮ ਰਿਹਾ ਤਾਂ ਬਈ ਇਹਨਾਂ ਨੇ ਪਾਣੀ ਵੀ ਲਾ ਦੇਣਾ ਮੈਨੂੰ ਲੱਗਦਾ ਹਰੇ ਨੂੰ, ਸਾਗ ਨੂੰ ਪਾਣੀ ਲਾ ਦੇਣਾ ਆਪਾਂ, ਫਿਰ ਸਾਗ ਵੀ ਤੋੜ ਕੇ ਲੈ ਕੇ ਆਉਂਦੇ ਆ। ਦੇਖਦੇ ਆ ਵੀ ਕੀ ਕੀ ਬਣਦਾ। ਚਾਰ ਵੱਜ ਗਏ, ਚਾਰ ਤੋਂ ਹੈਗਾ ਇੱਕ ਘੰਟੇ ਦਾ ਟਾਈਮ ਆ ਆਪਣੇ ਕੋਲ, ਚਾਰ ਤੋਂ ਪੰਜ, ਉਦੋਂ ਬਾਅਦ ਤਾਂ ਦਿਨ ਛਿਪ ਜਾਂਦਾ ਆ। ਚਲੋ ਦੇਖਦੇ ਆ।
ਭਾਈ ਕੀ ਬਣਾਇਆ?
ਤੇ ਹੁਣ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਆ ਜੀ? ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਵਧੀਆ ਜਿਹਾ ਕਮੈਂਟਸ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਮੈਂਟ ਵਧੀਆ ਵਧੀਆ ਕਰਿਆ ਕਰੋ। ਵੈਸੇ ਤਾਂ ਮੈਨੂੰ ਜੋ ਕਮੈਂਟ ਕਰਦਾ ਮੇਰਾ ਭੈਣ ਭਰਾ ਉਹ ਵਧੀਆ ਹੀ ਕਰਦਾ, ਨਹੀਂ ਤਾਂ ਬਾਕੀ ਸਾਰੇ ਅਨਪੜ੍ਹ ਨੇ, ਸਾਰੇ ਦੇ ਸਾਰੇ ਅਨਪੜ੍ਹ ਨੇ ਮੈਨੂੰ ਵੀਡੀਓ ਦੇਖਣ ਵਾਲੇ ਮੇਰੇ।
ਅੱਛਾ,
ਜਦ ਤੁਸੀਂ ਕਮੈਂਟ ਨਹੀਂ ਕਰਦੇ ਮੈਂ ਤਾਂ ਹੀ ਉਹ ਕਹਿੰਦੀ ਆ ਤੁਹਾਨੂੰ, ਤੁਸੀਂ ਇੱਕ ਦੋ ਵਰਡ ਨਹੀਂ ਲਿਖ ਸਕਦੇ? ਮੈਂ ਤੁਹਾਡੇ ਲਈ ਵੀਡੀਓ ਵੀ ਬਣਾਉਣੀ ਆ ਰੋਜ਼, ਪਰ ਵਿਚਾਰੇ ਕਿਵੇਂ ਕਰਨ ਕਮੈਂਟ, ਉਹ ਕਿੱਥੋਂ ਕਰਨ ਕਮੈਂਟ? ਉਹ ਰਿਸ਼ਤੇਦਾਰ ਨੇ ਕੁੱਤੇ ਦੇ ਵੱਢੇ ਹੋਏ ਨੇ ਸਾਰੇ। ਉਹ ਮੈਂ ਤਾਂ ਹੀ ਤਾਂ ਕਮੈਂਟ ਨਹੀਂ ਕਰਦੇ। ਹੁਣ ਉਹ ਵਿਚਾਰੇ ਕੀ ਕਰਨ, ਵੀਡੀਓ ਦੇਖੇ ਬਿਨਾਂ ਰਿਹਾ ਨਹੀਂ ਜਾਂਦਾ, ਕਮੈਂਟ ਉਹ ਕਰ ਨਹੀਂ ਸਕਦੇ, ਪਿੱਠ ਪਿੱਛੇ ਗਾਲਾਂ ਕੱਢ ਸਕਦੇ ਨੇ, ਕੱਢੀ ਜਾਓ। I don't know care, ਅਸੀਂ ਕੋਈ ਕੇਅਰ ਨਹੀਂ ਕਰਦੇ। ਜਿਹਨੇ ਭੌਂਕਣਾ ਭੌਂਕੋ, ਠੀਕ ਆ ਜੀ।
ਕੁੱਟੀਆਂ ਪਾਉਣੀਆਂ ਨੀ,
ਉਹ ਕੋਟੀ ਪਾ ਲੂੰਗੀ, ਉਹ ਮੇਰੇ ਲੜਦੀ ਆ ਕੋਟੀ, ਲੜਦੀ ਆ।
ਲੜਦੀ ਆ ਫਿਰ ਲੈ ਆਓ ਜਾਦੇ ਨਾ।
ਮੈਂ ਤਾਂ ਚਾਹ ਪੀਣੀ ਆ, ਨਾਲੇ ਉਹ ਕਰਨਾ, ਠੰਡ ਲੱਗਦੀ ਆ ਮੈਨੂੰ, ਪੰਜੀਰੀ ਖਾਣੀ ਆ।
ਨਾ ਬੱਚੇ ਨਾ ਬੱ
ਬਾਹਰ ਬੈਠ ਕੇ ਨਾ ਤਾਂ ਚਾਹ ਪੀਤੀ ਜਾਂਦੀ ਆ ਵਿਹੜੇ 'ਚ ਤੇ ਨਾ ਹੀ ਪੰਜੀਰੀ ਖਾਧੀ ਜਾਂਦੀ ਆ, ਉੱਥੇ ਮੱਖੀਆਂ ਲੜਦੀਆਂ, ਮੱਖੀਆਂ ਲੜਦੀਆਂ।
ਨਾ ਨਾ ਬੱਚਿਆਂ ਨੂੰ ਲੈ ਕੇ ਦੇਣੀਆਂ ਨੇ ਕੋਟੀਆਂ।
ਮੈਂ ਲੈ ਕੇ ਜਾਣੀ ਤੈਨੂੰ ਤਾਂ ਸੱਚੀ ਲੈ ਕੇ ਜਾਣੀ। ਤੂੰ ਕਿਹੜਾ ਮੇਰੇ ਵਿਊਵਰਸ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ? ਤੈਂ ਕਿਹਾ ਤਾਂ ਹੈਗਾ ਮੈਨੂੰ ਕੈਮਰੇ 'ਚ ਨਾ ਦਿਖਾਇਓ। ਲਓ ਜੀ, ਤੁਸੀਂ ਵੀ ਚਾਹ ਦੇ ਨਾਲ ਇੰਜੋਏ ਕਰ ਲਓ ਪੰਜੀਰੀ।
ਆ ਜਾ
ਚੁੱਪ ਕਰਕੇ ਪੜ ਲੈ ਤੂੰ, ਮੇਰੇ ਕੋਲ ਟਾਈਮ ਨਹੀਂ ਹੈਗਾ ਵੀਰੇ ਕੋਈ ਦਾਲ ਪਾਣੀ ਬਣਾਉਣਾ। ਹੂੰ ਮੈਨੂੰ ਲੱਗਦਾ ਉਹਨਾਂ ਨੇ ਪਾਣੀ ਲਾ ਲੈਣਾ ਹਰੇ ਨੂੰ।
ਹੈ।
ਯਾਰ ਹਟ ਜਾ।
ਹੂੰ ਹੂੰ। ਲਓ ਜੀ, ਪੀ ਲਓ ਚਾਹ, ਬਾਹਰੋਂ ਆਵਾਜ਼ ਵੱਜ ਗਈ।
ਸਾਗ
ਸਾਗ ਤੋੜ ਲਿਆ ਏ, ਤੋੜ ਲਿਆ ਏ।
ਹਾਂ, ਤੋੜ ਲਿਆ।
ਮੈਂ ਆਉਣ ਵਾਲੀ ਸੀ ਤੁਹਾਡੇ ਕੋਲੇ।
ਉੱਥੇ ਦੇ ਪਾਣੀ ਆਇਆ।
Thank you, thank you. ਉੱਥੇ ਫਿਰ ਪਾਣੀ ਆ ਜਾਣਾ। ਆਪਾਂ ਖਾਸੇ ਦਿਨਾਂ ਬਾਅਦ ਸਾਗ ਨਹੀਂ ਧਰਨਾ। ਅੱਛਾ, ਪੱਠੇ ਵੀ ਵੱਢ ਲਏ, ਉਹ ਚੋਂ ਕੱਢਣਾ ਪੱਠਿਆਂ ਚ।
ਉਹ ਤੋੜੇ ਗਿਆ ਕੱਖਾਂ ਨੂੰ।
ਮੇਰੀ ਚਾਹ ਠੰਡੀ ਹੋਣੀ।
ਇਹ ਤਾਂ ਕਰ ਲੂ ਕੀ।
ਲਾ ਸਾਗ ਵਧਾਤਾ।
ਬੰਬ ਬੰਬ ਬੰਬ
ਬਾਈ ਬਾਈ ਨਾ, ਪਰ ਮੈਂ ਡਰਾਇਆ ਨਾ ਕਰ, ਉਹ ਡਰਦੀ ਆ।
ਇਹਦੀ ਭੁਰਜੀ ਬਣਾ ਲਾ ਆਲੂਆਂ ਦੀ।
ਬੰਬ।
ਕੀ ਹਾਲਿਆਂ ਦੀ ਭੁਰਜੀ ਬਣਾਈਏ ਆਲੂ ਪਾ ਕੇ?
ਥੋੜੀ ਜਿਹੀ ਥੋੜੀ ਜਿਹੀ ਬਣਾਉਣਾ।
ਖਾਂਦੇ ਤਾਂ ਹੈ ਨਹੀਂ, ਉਦਣ ਮੇਥਿਆਂ ਦੀ ਬਣਾਈ ਤਾਂ ਹੈਗੀ ਆ।
ਅਰੇ ਇਹ ਟੁੱਟ ਦੇ।
ਉਹ ਬੇਕਾਰ ਸੀ ਆਲੂ, ਕਿਹੜਾ ਉਹ ਹੋਏ ਸੀ?
ਖਾਂਦੇ ਤਾਂ ਹੈ ਨਹੀਂਗੇ।
ਆਲੂ ਕਿਹੜਾ ਹੋਏ ਸੀ ਉਹ?
ਹੂੰ ਉਹ
ਤੇਰਾ ਸਾਰਾ ਕੁਝ ਹੋਇਆ ਹੋਇਆ ਸੀ, ਜਦ ਤੂੰ ਖਾਣੀ ਹੋਈ ਨਹੀਂਗੀ।
ਇਹ ਰੋਜ਼ ਨਹੀਂ ਹੈ, ਦੁਖੀ ਕਰਨਾ।
ਤੇ ਨਾ ਜੁਝਾਰ ਨੇ ਉਦਣ ਗੋਭੀ ਮੰਗਵਾਈ ਹੈ, ਹੁਣ ਆ ਕੇ ਪਤਾ ਕੀ ਕਹਿੰਦਾ, ਮੰਮੀ ਕੁਛ ਹੋਰ ਦੇ ਦੋ, ਗੋਭੀ ਨਹੀਂ ਮੈਂ ਖਾਣੀ।
ਹੂੰ।
ਮੈਂ ਮੈਂ ਕਿਹੜਾ ਤੈਨੂੰ ਪਰੋਸੀ ਬੈਠੀ ਆ ਤੇ ਗੋਭੀ ਹੈ, ਮੈਂ ਗੋਭੀ ਨਹੀਂ ਖਾਣੀ।
ਗੋਭੀ ਦਾ ਮੁੱਕ
ਮੈਂ ਕਿਹਾ ਮੰਗਵਾ ਸਾਗ ਇੱਕੋ ਮਿੰਟ ਚ ਹੀ ਮੁੱਕ ਜੂ।
ਸਰਜੂ ਵੀ ਪੱਤੇ ਲਾ ਕੇ।
ਲਓ ਜੀ, ਲਿਆ ਤਾਂ ਸਾਗ ਮੇਰੇ ਘਰ ਵਾਲੇ ਨੇ।
ਲਓ ਜੀ, ਤੁਸੀਂ ਵੀ ਧਰ ਲਓ।
ਲਓ ਜੀ, ਤੁਸੀਂ ਵੀ ਤਾਂ ਤੁਸੀਂ ਵੀ ਧਰ ਲਓ, ਤੁਸੀਂ ਉਹ ਧਰ ਲਓ, ਸਾਨੂੰ ਦੇ ਦਿਓ ਡੋਲੂ ਚ ਪਾ ਕੇ, ਠੀਕ ਆ?
ਹਾਂ, ਪਾ ਲਓ।
ਤੁਸੀਂ ਉਹ ਧਰ ਲਓ। ਕਦੇ ਖਾਧਾ ਆਪਾਂ ਕਿਸੇ ਦਾ ਡੋਲੂ ਚੋਂ ਲਿਆ ਕੇ ਸਾਗ?
ਨਾ ਨਾ ਨਾ।
ਖਾਧਾ? ਮੈਂ ਮੈਨੂੰ ਕੌਣ ਆ ਭਲਾ ਜੀ ਸਾਗ ਦੇਣ ਵਾਲਾ ਬਣਾ ਕੇ? ਤੈਂ ਕਿੱਥੋਂ ਖਾਧਾ? ਝੂਠ! ਹਾਂ, ਇੱਕ ਨੰਬਰ ਦਾ ਗਪੌੜੀ, ਮੈਂ ਵੀ ਸੱਚ ਮੰਨ ਗਈ। ਲੈ, ਤੈਂ ਕਿੱਥੋਂ, ਤੈਨੂੰ ਕਿਹਨੇ ਡੋਲੂ ਚ ਪਾ ਕੇ ਸਾਗ ਦਿੱਤਾ?
ਤੈਨੂੰ ਤਾਂ ਪਰਸਨਲ ਦੱਸੀ।
ਪਰਸਨਲੀ ਹੁਣ ਇੱਕ ਨੇ ਦੱਸ ਕਿੱਥੇ ਖਾਧਾ,
ਕਿੱਥੇ ਤਾਂ ਫਿਰ
ਚਾਹ ਬਣੀ।
ਕਿੱਥੇ ਖਾਧਾ?
ਤੂੰ ਸਾਰਾ ਵਲੌਗ ਦੇਖਦਾ ਫੇਰ ਚੰਗਾ ਫਿਰ।
ਬਲੌਗ ਦੇਖਦਾ ਫਿਰ ਕੀ ਹੋ ਜੂ।
ਯਾਰ ਫੇਰ ਬਹੁਤ ਵੱਡੇ ਪੈ ਜਾਣਾ।
ਚਾਹ ਤੁਸੀਂ ਚਾਹ ਪੀਣੀ ਆ? ਦੁੱਧ ਬਣਿਆ ਹੋਇਆ।
ਲੈ ਦੋ।
ਉਹ ਮੈਂ ਬੁਲਟ ਰੋੜ ਕੇ ਪਰੇ ਲਾਉਣ ਲੱਗੀ ਹੈ, ਇਹ ਤਾਂ ਹਿੱਲਦਾ ਹੀ ਨਹੀਂਗਾ। ਹਾਏ, ਮੇਰੀ ਚਾਹ ਠੰਡੀ ਹਾਏ ਹਾਏ, ਉਹ ਨਹਾਉਣ ਵਾਲੀ ਬਾਲਟੀ ਆ।
ਓਏ, ਉਹਦੇ ਉੱਤੇ ਹੀ ਲੈ ਧੋਣ ਲੱਗੇ।
ਹਾਏ ਪਰਮ ਤਾਂ ਭਾਈ ਪਤਾ ਨਹੀਂ ਲੱਗੇ।
ਅਰੇ ਤਾਂ
ਸਾਰੇ ਮੈਨੂੰ ਦੀਂਹਦਾ ਹੀ ਨਹੀਂ।
ਸਾਰੇ ਮੈਨੂੰ ਦੀਂਦੇ ਹੀ ਨਹੀਂ, ਦੀਂਦੇ ਤਾਂ ਹੈਗੇ ਆ। ਪਹਿਲਾਂ ਪਹਿਲਾਂ ਜਦੋਂ ਸ਼ੁਰੂ ਸ਼ੁਰੂ ਚ ਪਰ ਮੈਂ ਵੀਡੀਓ ਬਣਾਉਂਦੀ ਹੁੰਦੀ ਸੀ, ਮੈਨੂੰ ਲੱਗਦਾ ਤੇ ਮੈਂ ਕਿਹਦੇ ਨਾਲ ਬੋਲਦੀ ਆ।
ਆ ਮੰਜੀ ਅੰਦਰ ਕਰ ਕਣਕ।
ਇੱਥੇ ਨਹੀਂ ਵਧੀਆ ਹੁੰਦੀ। ਲੈ ਫੜ ਉਰੇ ਆ ਜਾ, ਇੱਥੇ ਵੀ ਧੁੱਪ ਆ।
ਮੈਂ ਵਲੌਗਿੰਗ ਕਰਦਾ ਅੱਜ ਤੋਂ, ਮੈਂ ਵਲੌਗਰ ਬਣ ਗਿਆ। ਕਿੰਨਾ ਸੋਹਣਾ ਮੈਂ
ਆ ਟੋਪੜਾ ਜਿਹਾ ਲਾ ਦੇ ਮੈਨੂੰ, ਤੇਰੀ ਟੋਪੀ ਨਹੀਂ ਵਧੀਆ ਲੱਗਦੀ। ਮੈਂ ਤੈਨੂੰ
ਦੇਖ ਸਕਦੇ ਹੋ।
ਇਹ ਇਹਦੇ ਨਾਲ ਆਪਾਂ ਟੋਪੀ ਚੱਕਣੀ ਆ, ਟੋਪੀ ਚੱਕਣੀ ਆ। ਮੇਰਾ ਫੋਨ ਨਾ ਤੋੜਦੀ, ਮੇਰਾ ਫੋਨ ਨਾ ਤੋੜਦੀ,
ਆਹ ਫੋਨ ਨਾ ਮੇਰੇ ਹੱਥ 'ਚ ਨਹੀਂ ਚੱਲਦਾ। ਤੁਸੀਂ ਸਾਰੇ ਜਾਣੇ ਸਬਸਕ੍ਰਾਈਬ ਕਰਦੇ ਹੋ ਜਾਂ ਨਹੀਂ? ਆਹ ਦੇਖ, ਸੋਟੀ ਤਾਂ ਹੀ ਦਿਖਾਈ ਜਾਂਦੀ
ਮੇਰੇ ਵਾਲਾ ਫੋਨ ਹਟ ਜਾ। ਇਹ ਨੀ ਇਹਦੇ ਨਾਲ ਲਾਉਣੀ ਆ, ਟੋਪੀ ਲਾਉਣੀ ਆ।
ਆਹ ਸੋਟੀ ਤਾਂ ਹੀ ਦਿਖਾਈ ਜਾਂਦੀ ਆ। ਤੁਸੀਂ ਲਾਈਕ ਕਰਦੇ ਹੋ ਜਾਂ ਐਂਟੀਆਂ ਐਂਟੀਆਂ ਨੂੰ ਕੁੱਟ ਦੋ ਜਿਹੜਾ ਗਾਣਾ ਕੱਢ ਕੇ। ਉਹ ਐਂਟੀ, ਮੇਰੀ ਗੱਲ ਸੁਣ ਲਾ ਓਏ, ਜੇ ਤੇਰੇ ਚ ਬਾਹਲੀ ਜ਼ਰੂਰਤ ਆ ਮੈਨੂੰ ਫੋਨ ਕਰਕੇ।
ਆ ਫੋਨ ਨੰਬਰ ਦੇ।
ਫੋਨ ਨੰਬਰ ਸੱਤ ਨੌਂ ਜ਼ੀਰੋ।
ਨਾ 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 ਨਾ।
ਸੱਤੀ ਵਾਰ ਨੰਬਰ ਦਿੱਤਾ ਮੈਂ ਤਾਂ ਆਪਦਾ, ਮੈਂ ਤਾਂ ਆਪਦਾ ਸੱਤੀ ਵਾਰ।
ਕਿਨੇ ਬਹੁਤ ਆ, ਇਹਨੇ ਤਾਂ ਆਪਦਾ ਬਾਹਲੀ ਵਾਰ ਨੰਬਰ ਦਿੱਤਾ ਹੋਇਆ ਆਪਦਾ। ਨਾ ਭਾਈ, ਫੋਨ ਆਉਣ ਲੱਗ ਜਾਣਗੇ।
ਓਏ, ਉਹੀ ਨੰਬਰ ਚੱਲਦਾ ਜੱਟ ਦਾ।
ਚੱਲਦਾ ਜੱਟ ਦਾ, ਸਾਡੇ ਤਾਂ ਉਹੀ ਨੰਬਰ ਚੱਲਦੇ ਆ।
ਨਹੀਂ, ਜਦੋਂ ਅਸੀਂ ਗੱਲ
ਇੰਨੇ ਇਮਾਨਦਾਰ ਆ ਅਸੀਂ। ਪਹਿਲੀ ਗੱਲ ਤਾਂ ਕਹਿੰਦੇ ਹੁੰਦੇ ਵੀ ਜਦੋਂ ਤੁਹਾਡੀ ਕੋਈ ਸਿਮ ਪੰਜ ਸਾਲ ਚੱਲ ਜੇ, ਸਾਡੀ ਤਾਂ ਪਤਾ ਨਹੀਂ ਕਿੰਨੇ ਕੁ ਸਾਲ ਦੀ।
ਰਹਿਣ ਦੇ ਕਿਉਂ।
ਨਾ, ਪਹਿਲੀ ਗੱਲ ਤਾਂ ਆਪਾਂ ਕਰਜ਼ਾ ਨਹੀਂ ਦੇਣਾ ਕਿਸੇ ਦਾ। ਹਾਂ ਵੀਰੇ, ਦੂਜੀ ਗੱਲ ਆਪਾਂ ਡਿਫਾਲਟਰ ਹੈ ਨਹੀਂ ਕਿਸੇ ਪੱਖੋਂ ਵੀ, ਵੀ ਆਪਾਂ ਕੋਈ ਉਹ ਨਹੀਂ ਗੇ।
ਮੈਂ ਵੀਰੇ ਨੂੰ ਬੁਲਾ ਲਿਆ।
ਉਹੀ ਨੰਬਰ ਚੱਲਦੇ ਆ ਸਾਡੇ ਦਾ।
ਮੈਂ ਵੀਰੇ ਨੂੰ ਬੁਲਾ ਲਿਆ ਨਾ ਵੀਰੇ।
ਮੈਂ ਹੀ ਵੀਰਾ, ਚੱਲ ਦੱਸ ਦੇ। ਮੈਂ ਹੀ ਵੀਰਾ। ਮੈਂ ਚਾਹ ਠੰਡੀ ਹੋਈ ਜਾਂਦੀ, ਪਹਿਲਾਂ ਚਾਹ ਪੀ ਲਾਂ,
ਵੀਰੇ ਇੰਨਾ ਲੌੜਾ ਕਿਉਂ ਮਾਰੇ ਓਏ?
ਫੇਰ ਚਾਹ ਪੀ ਲਾਂ। ਲਓ ਜੀ, ਅੱਧਾ ਕੁ ਸਾਗ ਆ ਗਿਆ, ਜਿਹੜਾ ਰਹਿ ਗਿਆ ਉਹ ਵੀ ਲੈ ਆਈਏ। ਤੇ ਰਾਹ 'ਚ ਪਾਣੀ ਛਿੜਕਿਆ ਜਾਂਦਾ, ਪਤਾ ਨਹੀਂ ਕਿਹੜੀ ਖੁਸ਼ਖਬਰੀ 'ਚ। ਹੈਂ, ਆ ਬਾੜੀ 'ਚ ਪਾਣੀ ਟੁੱਟ ਗਿਆ, ਰਸਤੇ 'ਚ ਆਪਣੇ 'ਚ ਪਾਣੀ ਛਿੜਕਿਆ ਹੋਇਆ। ਕਹਿੰਦੇ ਗਰਦਾ ਪੈਂਦਾ ਜਦੋਂ ਮੈਂ ਬਾਹਰ ਨਿਕਲਦੀ ਆ, ਜਦੋਂ ਵੀ ਪਾਣੀ ਲੱਗਦਾ। ਕੀ ਕਿਹੜਾ ਗਾਣਾ ਹੁੰਦਾ ਕਣਕਾਂ ਨੂੰ ਜਦੋਂ ਪਹਿਲਾਂ ਪਾਣੀ ਲੱਗਦਾ ਏ?
ਪਤਾ ਨਹੀਂ ਹੁਣ ਤਾਂ
ਨਾਲੇ ਤਾਂ ਹੁਣ ਆਪਾਂ ਦੇਖਦੇ ਆ ਕੁਝ ਬਣਾਉਂਦੇ ਆ, ਕੋਈ ਕੀ ਬਣਾਇਆ ਜਾਵੇ।
ਆ ਵੀ ਨੇ ਕੀ ਕਰਤਾ ਉੱਥੇ
ਕੀ ਹੈ ਇੱਥੇ ਗਿੱਲਾ ਵੀ ਆ, ਹੋਰ ਨਾ ਤਿਲਕ ਜਾ।
ਫਾਰਮ
ਪਰਮ ਹੋਣੀ ਤਾਂ ਬਾਲੇ ਪੰਗੇ ਲੈਂਦੇ ਨੇ ਭਾਈ।
ਹਨਾ।
ਪਰਮ ਤਾਂ ਜੁਝਾਰ ਨਾਲੋਂ ਵੀ ਵੱਧ ਛੋਟਾ ਬਣਦਾ।
ਹੂੰ
ਇੰਨਾ ਇੱਲਤੀ ਆ, ਇੰਨਾ ਇੱਲਤੀ ਆ, ਕਹਿਣ ਨੂੰ ਕੀ ਕਹਿਣਾ। ਜੁਝਾਰ ਨਹੀਂ ਆਪਣਾ ਇੱਲਤੀ ਹੈਗਾ, ਪਤਾ ਨਹੀਂ ਤਾਂ ਪਰਮ ਹੁਣ ਫ੍ਰੀ ਹੋਇਆ ਹੋਇਆ ਤਾਂ ਇੱਲਤੀ ਆ।
ਉਹ ਤਾਂ ਕੋਈ
ਚੋਲਾ ਧਾਰ ਤਾਂ ਮੈਂ ਇੱਕੋ ਹੀ ਚੋਣੀ ਆ।
ਮੰਗਲੇ ਫਿਰਦੇ ਨੇ।
ਕਿੱਥੇ ਪਾਣੀ ਪੈਂਦਾ? ਜ਼ੂਮ ਮਾਰ ਕੇ ਦਿਖਾਓ। ਥੱਲੇ ਨੂੰ ਕਰ ਲਾ ਥੋੜਾ, ਇੱਥੇ ਰੱਖ ਲੈ ਯਾਰ ਆਪਣੇ ਬਰਾਬਰ ਕੈਮਰਾ।
ਉਹ
ਉਰੇ ਇੱਥੇ ਹੋਰ ਥੱਲੇ ਕਰ ਲਾ, ਹੋਰ ਇੱਕ ਮਿੰਟ ਦੇਖੀ ਦੇਖੀ, ਇੱਥੇ ਇੰਨਾ ਉੱਚਾ ਕਾਹਤੇ ਚੱਕਦੇ ਹੋ? ਇੱਥੋਂ ਵੀ ਵੀਡੀਓ ਤਾਂ ਬਣ ਜਾਣੀ ਆ।
ਵੀਡੀਓ ਚੱਲਦੀ ਓ ਆ।
ਚੱਲੀ ਜਾਵੇ। ਜਾਂ ਤੁਹਾਨੂੰ ਵੀਡੀਓ ਬਣਾਉਣੀ ਨਹੀਂ ਆਉਂਦੀ, ਮੈਂ ਤੁਹਾਨੂੰ ਦੱਸਦੀ ਆ।
ਫੜੋ। ਹੁਣ ਫੇਰ ਲੜਾਈ, ਹੁਣ ਫੇਰ ਲੜਾਈ ਹੋ ਜੂ।
ਛੇਤੀ ਕਰ, ਬਹੁਤ ਕੰਮ ਆ ਮੈਨੂੰ।
ਮੈਂ ਕੀ ਕਰਾਂ, ਮੇਰਾ ਕੀ ਕਸੂਰ, ਮੇਰਾ ਕਿਹੜਾ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਿਆਂ ਦਾ ਕੀ ਮਤਲਬ ਹੁੰਦਾ ਹੈ? ਗਾਣਿਆਂ 'ਚ ਵੀ ਦੇਖ ਲੈ ਜ਼ਿਲ੍ਹੇ ਗਿਣੇ ਗਏ ਨੇ।
ਆਏ ਮੈਨੂੰ ਠੰਡ ਲੱਗਦੀ ਆ।
ਮੇਰਾ ਕੀ ਕਸੂਰ, ਮੇਰਾ ਕਿਹੜਾ ਜ਼ਿਲ੍ਹਾ ਸੰਗਰੂਰ।
ਪਾਲਕ ਕਿਵੇਂ ਵੱਢਾਂਗੇ? ਪਾਲਕ 'ਚ ਤਾਂ ਫੇਰ ਪਾਣੀ ਫਿਰਦਾ। ਤੇ ਕਿੱਥੇ ਤੇ ਆ ਕਰੇਲਿਆਂ ਦੀਆਂ ਬੇਲਾਂ ਜੰਮੀਆਂ ਪਈਆਂ ਨੇ,
ਪਾਲਕ ਕੱਲ੍ਹ ਨੂੰ ਵੱਢ ਲਾਂਗੇ,
ਆਪਦੀ ਕਿਤੇ ਹੋਰ ਲਾ ਲਓ ਕਰੇਲੇ ਦੀ,
ਸੁੱਕ ਜਾਣਾ ਇਹ ਤਾਂ।
ਤੇ ਕੱਲ ਨੂੰ ਵੱਢ ਲਾਂਗੇ।
ਉਹ ਕੱਲ੍ਹ ਨੂੰ ਵੱਢ ਲਾਂਗੇ ਲਿਆ।
ਚਲ ਜੋ ਮੇਰੇ ਤੇ ਵੱਢ ਹੁੰਦਾ ਵੱਢ ਲੈਂਦੀ, ਥੋੜੇ ਜਿਹੇ ਮੇਥੇ ਵੱਢ ਲੈਂਦੀ ਆ।
ਮੇਰਾ ਬਣਾ ਉੱਥੇ ਪਾਣੀ ਟੁੱਟ ਜਾਵੇ। ਬੰਗਲੇ ਦੇਖ ਕੀ ਕਰਦੇ ਨੇ।
ਬੰਗਲਾ ਭਗਤ ਕਹਿੰਦੇ ਜਾਵੇ ਖੱਡ ਨੂੰ।
ਉੜ ਗਏ ਉੜ ਗਏ ਓਏ ਉੜ ਗਏ। ਬਸ
ਬਸ ਕਰਾਂ,
ਤੇ ਬਸ ਕਰ,
ਮੇਥੇ ਵੱਢ ਲਾ
ਵੱਢ ਲਾ, ਹਿੰਮਤ ਕਰ।
ਤੇ ਜਾਣਾ ਥੋੜੇ ਜਿਹੇ ਵੱਢ ਲੈਣੀ ਆ, ਸਾਗ ਵਾਲੇ ਕੱਲ ਨੂੰ ਵੱਢ ਲਈ।
ਆਹੋ ਇਹ ਤਾਂ ਵੱਢੇ ਹੀ ਜਾਣੇ ਨੇ। ਇਹਦੇ ਉੱਤੇ ਆਪਾਂ ਵੀ ਉਹ ਬੰਨ ਦਿੰਨੇ ਆ ਪਰਾਲੀ ਅੰਬ ਤੇ,
ਠੀਕ ਹੈ, ਫਿਰ ਕੀ ਹੋ ਜੂ?
ਕਹਿੰਦੇ ਮਰਦਾ ਨਹੀਂ ਆਪਣੇ ਵੀ, ਪਤਾ ਨੀ ਠੰਡ ਨਹੀਂ ਇਹ ਖਰਾਬ ਹੋ ਗਿਆ।
ਚੱਲ ਆ ਜਾ ਫਿਰ, ਤੁਸੀਂ ਜਾਣਾ।
ਹਾਂ
ਚਲੋ ਜੀ, ਬੰਦਾ ਕੈਮਰਾਮੈਨ ਤਾਂ ਭੱਜ ਗਿਆ ਕਹੀ ਚੱਕ ਕੇ, ਕਹੀ ਚੱਕ ਕੇ ਭੱਜ ਗਿਆ।
ਕੈਮਰਾਮੈਨ ਤੇ ਗਾਲਾਂ ਵੀ ਪੈ ਜਾਂਦੀਆਂ।
ਉਹ ਖੜਾ ਇੱਕ ਬੰਦਾ ਉਹ ਇੱਕ ਚ ਮਰਚਾ।
ਕੈਮਰਾਮੈਨ ਤੇ ਗਾਲਾਂ ਪੈ ਜਾਂਦੀਆਂ ਨੇ, ਗਾਲਾਂ ਪੈ ਜਾਂਦੀਆਂ।
ਐ ਨਹੀਂ ਕਰਿਆ ਤਾਂ ਠੀਕ ਨਹੀਂ ਬਣਾਈ ਤਾਂ ਫਲਾਨਾ।
ਆਹੋ ਫਿਰ ਕੈਮਰਾਮੈਨ ਫੋਕਸ ਨਹੀਂ ਕਰਦੇ ਚੰਗੀ ਤਰ੍ਹਾਂ।
ਯੈਸ।
ਤਾਂ ਤਾਂ ਤੋਰੇ ਦਿੱਤੇ ਆ ਕੀ ਕਰਤਾ, ਅਗਲਾ ਖੜਾ ਤੀ ਝੁੰਡ ਬਣਾਈ ਖੜਾ ਰਹਿੰਦਾ।
ਹੋਏ, ਉਹਦਾ ਮੂੰਹ ਵੀ ਨਹੀਂ ਕੀਤਾ ਉਧਰ ਨੂੰ, ਉਹ ਤਾਂ ਭੱਜ ਗਏ। ਇਹ ਤਾਂ ਬੰਦੇ ਹੀ ਭਜਾ ਤੇ। ਬੰਦੇ ਆ ਗਏ ਬੇਬੇ, ਉਹੀ ਬੰਦੇ ਆ ਗਏ। ਆ ਦੇਖ ਲੈ, ਉਹ ਤੱਕ ਪਾਣੀ ਛਿੜਕਤਾ। ਕਹਿੰਦੇ ਜਦੋਂ ਮੈਂ ਵੀਡੀਓ ਬਣਾਉਣ ਨਿਕਲਦੀ ਆ, ਮੇਰੇ ਉੱਪਰ ਕਰਦਾ ਪੈਂਦਾ, ਕੇਅਰ ਕਰਦੇ ਆ। ਪਤਾ ਨਹੀਂ ਕਾਹਤੇ ਭਾਈ ਹੈ, ਪਤਾ ਨਹੀਂ ਕਾਹਤੇ ਸਾਡੇ ਰਾਹ 'ਚ ਪਾਣੀ ਛਿੜਕਿਆ, ਸਾਨੂੰ ਨਹੀਂ ਪਤਾ, ਸਾਡੇ ਕਰਕੇ ਹੀ ਛਿੜਕਿਆ।
ਅੱਗੇ ਲੱਗਦੇ ਕੀਤੀ।
ਕੇਅਰ ਕਰਦੇ ਆ। ਚੱਲ ਭਾਈ, ਮੈਨੂੰ ਤਾਂ ਆਰਡਰ ਲੱਗਿਆ ਹੋਇਆ, ਮੈਂ ਤਾਂ ਕੰਮ ਕਰਨਾ।
ਮੰਮੀ
ਮੰਮੀ ਨੇ ਨਹੀਂ ਕੁਝ ਵੀ ਖਾਣਾ ਭਾਈ, ਤਲਿਆ ਤੁਲਿਆ ਜਿਹਾ ਹੋਇਆ ਮੈਂ ਨਹੀਂ ਖਾਣਾ।
ਬ੍ਰਾਂਡ ਬ੍ਰਾਂਡ ਖਾਓ, ਬ੍ਰਾਂਡ ਬ੍ਰਾਂਡ ਬਰਾਊਨ ਹੁੰਦਾ, ਬ੍ਰਾਂਡ ਬ੍ਰਾਂਡ।
ਬਰਾਊਨ ਬ੍ਰੈਡ ਤੂੰ ਹੀ ਖਾ ਲੈ, ਮੈਂ ਨਹੀਂ ਖਾਣਾ। ਮੈਂ ਤਾਂ ਆਹ ਕਰ, ਆ ਜਾ ਉਰੇ ਆ ਜਾ, ਤੂੰ ਕੈਮਰਾਮੈਨ ਬਣ ਜਾ।
ਮੈਂ ਮੈਂ
ਪਰ ਮੈਂ ਡਰ ਗਿਆ, ਮੈਂ ਕਿਹਾ ਮੰਮੀ ਆ ਗਈ।
ਬੁੜੀ ਆ ਗਈ ਸਾਡੀ। ਬੰਦਾ ਬੜੀ ਬੁੜੀ ਦਾ ਆਧਾਰ ਕਾਰਡ ਭੇਜ ਦੇ। ਉਹ ਬੜਾ ਬੁੜੀ ਦਾ ਆਧਾਰ ਕਾਰਡ, ਬੜਾ ਬੁੜੀ ਦਾ ਆਧਾਰ ਕਾਰਡ ਭੇਜ ਦੇ। ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ ਹੈ, ਪਾਪੇ ਦਾ ਜਾਤੀ ਸਰ।
ਇਹ ਸਰਟੀਫਿਕੇਟ
ਇਹ ਹੁਣ ਪਾਤੀ ਗੀਜ਼ਰ ਚ ਅੱਗ, ਜਿੱਦਾਂ ਕਿ ਤੁਹਾਨੂੰ ਤਾਂ ਸਾਰਿਆਂ ਨੂੰ ਦਿਖਿਆ ਹੀ ਨਹੀਂ ਹੈਗਾ ਕੀ ਕੀਤਾ,
ਵੈਸੇ ਤੇ ਪਤਾ ਲੱਗਦਾ
ਕਿਉਂਕਿ ਹੁਣ ਦੱਸੇ ਤੇ ਹੀ ਪਤਾ ਲੱਗਦਾ।
ਉਹਨਾਂ ਨੂੰ, ਕੀ ਪਤਾ ਵੀ ਇਹ ਕੀ ਹੈ।
ਇਹ ਆਪਾਂ ਹੋਰ ਤੋਂ ਮੈਨੂੰ ਲੱਗਦਾ ਅੱਗ ਅੱਗ ਇੰਨੇ ਕੁ ਨਾਲ ਆਪਣਾ ਸਰਨਾ ਨਹੀਂ।
ਕੀ
ਹਾਂ,
ਪਾਣੀ ਨੀ ਦਿੱਤਾ ਹੁੰਦਾ
ਆਪਾਂ ਫੇਰ ਤੋਂ ਇਹ 'ਚ ਡੱਕੇ ਪਾਤੇ ਪਹਿਲਾਂ, ਪਤਾ ਨਹੀਂ ਕੀ ਪਾਇਆ ਪਹਿਲਾਂ, ਸ਼ਾਇਦ ਮੈਨੂੰ ਲੱਗਦਾ ਉਹ ਪਾਇਆ, ਅੱਗ ਪਾਈ ਆ ਪਹਿਲਾਂ, ਹੁਣ ਡੱਕੇ ਪਾਤੇ। ਉਹ ਦੇਖ ਲਓ ਸਾਡੇ ਘਰ 'ਚ ਕਿਵੇਂ ਗੰਦ ਪਾਇਆ ਹੋਇਆ। ਲੈ ਬਾਲਟੀਆਂ ਬੂਲਟੀਆਂ, ਕੱਪੜੇ ਕੁੱਪੜੇ ਦੇਖ ਸਕਦੇ ਹੋ ਕਿਵੇਂ ਪਏ ਆ।
ਹੱਥ
ਬਸ ਅੱਜ ਦਾ ਬਲੌਗ ਇੱਥੇ ਹੀ ਐਂਡ ਕਰਦੇ ਹਾਂ। ਸੌਰੀ ਸੌਰੀ ਐਂਡ ਨਹੀਂ ਕਰ ਸਕਦੇ ਹਾਲੇ ਤਾਂ, ਬਹੁਤ ਬਲੌਗ ਕਹਿੰਦੇ ਸਟਾਰਟ ਹੋਇਆ ਵਾ। ਮੈਨੂੰ ਤਾਂ ਲੱਗਿਆ ਕਿਤੇ ਬਲੌਗ ਇੱਕ ਦੋ ਮਿੰਟ ਦਾ ਹੀ ਹੁੰਦਾ, ਮੈਂ ਤਾਂ ਹੀ ਕਰਕੇ ਬੰਦ ਕਰਤਾ। Sorry viewers, sorry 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 sorry. ਮੈਂ ਤੁਹਾਨੂੰ ਸੌਰੀ ਕਿਉਂ ਬੋਲਦਾ? ਮੈਂ ਨਹੀਂ ਬੋਲਦਾ ਸੌਰੀ ਸੌਰੀ ਤੁਹਾਨੂੰ। ਚੱਲ ਮੇਰੇ।
ਯਾਰ। ਪਰਮ ਸ਼ਾਰਟ ਵੀਡੀਓ ਬਣਾਉਣਾ ਸ਼ਾਮ ਨੂੰ।